ਕਿਸੇ ਚੀਜ਼ ਦੀ ਲੋੜ ਨਹੀਂ ਹੈ, ਬੜੀ ਕਿਰਪਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਹੜ੍ਹ ਆਏ ਹਨ ਜਿਹੜੇ ਇਲਾਕਿਆਂ ਦੇ ਵਿੱਚ, ਉੱਥੇ ਜੋ ਕਿ ਹੈ ਪੂਰਾ punjab ਉਹਨਾਂ ਦੇ ਨਾਲ ਖੜ੍ਹਾ ਹੈ ਕਿ ਉਹਨਾਂ ਨੂੰ ਜੋ ਕਿ ਟਰਾਲੀਆਂ ਭਰ ਭਰ ਕੇ ਰਾਸ਼ਨ ਜੋ ਕਿ ਭੇਜਿਆ ਜਾ ਰਿਹਾ ਹੈ। ਔਰ ਦੋਸਤੋ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਨਹੀਂ ਆਇਆ ਕਿ ਉੱਥੋਂ ਦੇ ਲੋਕ ਵੀ ਜੋ ਕਿ ਹੈ ਰਾਸ਼ਨ ਦੇ ਗੱਟੇ ਚੱਕ ਚੱਕ ਕੇ ਆਪਣੇ ਘਰੇ ਲੈ ਕੇ ਜਾ ਰਹੇ ਹਨ ਔਰ ਉਹ ਸਮਾਨ ਨੂੰ ਸਟੋਰ ਕਰ ਰਹੇ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਸਨ, ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਬਹੁਤ ਰਾਸ਼ਨ ਪਹੁੰਚ ਚੁੱਕਿਆ ਹੈ ਕਿ ਕਿਰਪਾ ਕਰਕੇ ਤੁਸੀਂ ਹੋਰ ਖੇਚਲ ਨਾ ਕਰੋ, ਕਿ ਜਦੋਂ ਇਸ punjab ਸਾਡੇ ਇਲਾਕੇ ਦੇ ਵਿੱਚ ਜਦੋਂ ਪਾਣੀ ਉੱਤਰ ਗਿਆ ਉਦੋਂ ਸਾਡੀ ਮਦਦ ਕਰ ਦਿਓ, ਕਿ ਹੁਣ ਸਾਨੂੰ ਸੇਵਾ ਦੀ ਕੋਈ ਵੀ ਲੋੜ ਨਹੀਂ ਹੈ। ਔਰ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਸੇਵਾਦਾਰ ਦਾ ਜੋ ਕਿ ਹੈ ਭੀੜ ਦੇ ਵਿੱਚ ਕੋਈ ਸਿਰ ਪਾੜ ਕੇ ਚਲਾ ਗਿਆ, ਕਿ ਦੋਸਤੋ ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਸੇਵਾਦਾਰ ਨੌਜਵਾਨ ਦਾ ਜੋ ਕਿ ਸਿਰ ਪਾੜ ਦਿੱਤਾ ਗਿਆ ਹੈ, ਕਿ ਜਿਹੜੇ ਲੋਕਾਂ ਨੂੰ ਰਾਸ਼ਨ ਦੀ ਨਹੀਂ ਲੋੜ ਕਿ ਉਹ ਵੀ ਆਪਣੇ ਘਰਾਂ ਦੇ ਵਿੱਚ ਰਾਸ਼ਨ ਲੈ ਕੇ ਜਾ ਰਹੇ ਹਨ। ਬਾਕੀ ਦੋਸਤੋ, ਤੁਸੀਂ ਇਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।